ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੀ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਕਾਫੀ ਆ ਜਿਹੜੀ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੀ ਧੰਦੇ ਤੋਂ ਬਣਾਈ ਗਈ ਸੀ ਕਿ ਉਹਦੀ ਉਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਫੈਡਲਰ ਫੜੇ ਗਏ ਹਨ ਤੇ ਸਮਗਲਰ ਫੜੇ ਗਏ ਹਨ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਦੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਸੀ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀਡੀਪੀਓ ਦੇ ਸਾਥ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗੇ ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪ ਵੀ ਕੋਈ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪਲਾਈ ਨੇ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ 112 ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਅਫਸਰ ਜਾਂ ਇਸ ਚੋ ਸਹਿਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕਨਫਿਡੈਂਸ਼ੀਅਲ ਰ ਅਰ ਕਿੰਨੇ ਕਿਤੇ ਉਰ ਤੋਂ ਕੰਮ ਕਰਦਾ ਆ ਰਿਹਾ ਸੀ ਜੀ ਇਹ ਜੀ ਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸ ਤੇ ਜਿਹੜੇ ਹੈਗੇ ਆ ਦਰਜ ਸਰ ਕੀ ਇਹ ਲਿਆ ਕੇ ਵੇਚਦਾ ਸੀਗੇ ਜੀ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸੀਟ ਜਿਵੇਂ ਕਿ ਪਰਟੀਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਐਲਪਰਾਜ਼ੋਲਾਂਗੇ ਲੋਮੋਟੋਲ ਦੀਆਂ ਗੋਲੀਆਂ ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਅਕਿ ਵੇਚਦਾ ਸੀ